ਕੁਝ ਸਾਡੇ ਦੁਕਾਨਦਾਰ ਵੀਰਾਂ ਨੇ ਰੇਹੜੀਆਂ ਵਾਲਿਆਂ ਕੋਲੋਂ ਮਹੀਨਾ ਟੁੱਕਿਆ ਉਹਨਾਂ ਨਾਲ ਤੇ ਅਗਲੇ ਪਾਸੇ ਉਹ ਰੇਹੜੀਆਂ ਲਵਾ ਦਿੰਦੇ ਨੇ। ਜਦੋਂ ਸਕੂਲ ਦੇ ਵਿੱਚ ਛੁੱਟੀ ਹੁੰਦੀ ਏ, ਟ੍ਰੈਫਿਕ ਬਹੁਤ ਜ਼ਿਆਦਾ ਵੱਧ ਜਾਂਦੀ ਏ। ਇੱਥੋਂ ਤੱਕ ਕਿ ਐਂਬੂਲੈਂਸ ਕੀ, ਕਿਸੇ ਨੂੰ ਐਮਰਜੈਂਸੀ ਪੈ ਜੇ, ਉਹਨੂੰ ਵੀ ਉੱਥੋਂ ਲੰਘਣਾ ਜਿਹੜਾ ਵਾ ਬੜੀ ਮੁਸ਼ਕਲ ਆਉਂਦੀ ਹੈ।
ਫਤਿਹਗੜ ਚੂੜੀਆਂ ਦੇ ਦੁਕਾਨਦਾਰਾਂ ਦੀ ਆਮ ਆਦਮੀ ਪਾਰਟੀ ਆਗੂਆਂ ਨਾਲ ਹੋਈ ਮੀਟਿੰਗ। ਬਾਜ਼ਾਰ 'ਚ ਦੁਕਾਨਾਂ ਅੱਗੇ ਲੱਗਦੇ ਸਮਾਨ ਅਤੇ ਟ੍ਰੈਫਿਕ ਸਮੱਸਿਆਵਾਂ ਸੰਬੰਧੀ ਹੋਈਆਂ ਵਿਚਾਰਾਂ। ਫਤਿਹਗੜ੍ਹ ਚੂੜੀਆਂ ਦੇ ਬਾਜ਼ਾਰ 'ਚ ਦੁਕਾਨਾਂ ਅੱਗੇ ਲੱਗਦੇ ਸਮਾਨ ਅਤੇ ਟ੍ਰੈਫਿਕ ਸਮੱਸਿਆਵਾਂ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਆਗੂਆਂ ਅਤੇ ਦੁਕਾਨਦਾਰਾਂ ਦੀ ਆਪਸ 'ਚ ਸਾਂਝੀ ਮੀਟਿੰਗ ਹੋਈ, ਜਿਸ ਵਿੱਚ ਬਾਜ਼ਾਰ 'ਚ ਦੁਕਾਨਾਂ ਅੱਗੇ ਲੱਗਦੇ ਸਮਾਨ ਨਾਲ ਆ ਰਹੀਆਂ ਸਮੱਸਿਆਵਾਂ ਅਤੇ ਟ੍ਰੈਫਿਕ ਦੀ ਪਰੇਸ਼ਾਨੀ ਨੂੰ ਲੈ ਕੇ ਵਿਚਾਰਾਂ ਹੋਈਆਂ। ਇਸ ਮੌਕੇ ਆਮ ਆਦਮੀ ਪਾਰਟੀ ਦੇ ਆਗੂ ਜੋ ਮੀਟਿੰਗ ਵਿੱਚ ਸ਼ਾਮਲ ਹੋਏ, ਉਹਨਾਂ ਵਿੱਚ ਕਾਉਂਸਲਰ ਰਾਜੀਵ ਸੋਨੀ, ਨਵੀਸ਼ ਨੰਦਾ ਛੱਬੀ, ਸ਼ਹਿਰੀ ਪ੍ਰਧਾਨ ਤੇਜਵਿੰਦਰ ਸਿੰਘ ਅਤੇ ਸ਼ਹਿਰੀ ਯੂਥ ਪ੍ਰਧਾਨ ਮਾਧਵ ਬੇਦੀ ਨੇ ਕਿਹਾ ਕਿ ਜੋ ਫਤਿਹਗੜ੍ਹ ਚੂੜੀਆਂ ਦੇ ਦੁਕਾਨਾਂ ਅੱਗੇ ਲੱਗਦੇ ਸਮਾਨ ਅਤੇ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ, ਉਹ ਦੁਕਾਨਦਾਰਾਂ ਨਾਲ ਮਿਲ ਕੇ ਉਸ ਨੂੰ ਹੱਲ ਕੀਤਾ ਜਾਵੇਗਾ।
ਦੁਸਹਿਰਾ ਲਾਉਣ ਵਾਸਤੇ ਉਹ ਦਿੰਦੇ ਆ, ਕਿਉਂ ਨਾ ਅਸੀਂ ਸਾਰੇ ਜਾਣੇ ਰਲ ਕੇ ਗੱਲ ਕਰੀਏ ਵੀ ਇੱਥੇ ਪਾਰਕਿੰਗ ਬਣਾਤੀ ਜਾਵੇ।
ਪਾਰਕਿੰਗ ਚਾਹੀਦੀ ਇੱਥੇ।
ਹੱਕ ਬਣਦਾ, ਹੱਕ ਬਣਦਾ, ਬਿਲਕੁਲ ਗੱਲ ਸਹੀ ਆ। ਜੇ ਸ਼ਹਿਰ ਦੀ ਸਹੂਲਤ ਵੇਖਣੀ ਆ, ਜੇ ਸ਼ਹਿਰ ਦੀਆਂ ਚੀਜ਼ਾਂ ਵੇਖਣੀਆਂ ਤਾਂ ਫੇਰ ਉਹ ਬਣਦਾ।
ਚਾਰ ਪੰਜ ਸ਼ਹਿਰ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਉੱਥੇ ਰੁਜ਼ਗਾਰ ਮਿਲ ਸਕਦਾ, ਪਾਰਕਿੰਗ ਦੇ ਵਿੱਚ ਨੌਕਰੀ ਮਿਲ ਸਕਦੀ ਹੈ। ਪਰ ਪਾਰਕਿੰਗ ਤਾਂ ਬਣਨੀ ਹੈ ਜੇ ਤੁਹਾਡੀ ਨੀਅਤ ਸਾਫ਼ ਹੋਏਗੀ, ਸ਼ਹਿਰ ਵਾਲੇ ਸਾਡੀ ਪਿੱਠ ਦੇ ਉੱਤੇ ਖਲੋਣਗੇ, ਕਿਉਂਕਿ ਕਿਸੇ ਦੀ ਨਿੱਜੀ ਮਾਲਕੀ ਨਹੀਂ, ਕਿਸੇ ਦੀ ਨਿੱਜੀ ਜਾਇਦਾਦ ਨਹੀਂ। ਜਿੱਦਾਂ ਪੀਡਬਲਯੂਡੀ ਦਾ ਸਟੇਡੀਅਮ ਵਾਲੀ ਜਗ੍ਹਾ ਵਾ, ਅਸੀਂ ਗਰਲ ਸਕੂਲ ਨੂੰ ਕੇਅਰ ਐਂਡ ਟੇਕਰ ਵਾਸਤੇ ਦਿੱਤੀ ਵੀ ਇਹਦਾ ਸੰਭ- ਸਾਂਭ ਸੰਭਾਲ ਕਰੋ। ਇਸ ਤਰ੍ਹਾਂ ਹੀ ਜਿਹੜੀ ਦੁਸਹਿਰਾ ਜਿੱਥੇ ਲੱਗਦਾ, ਉਹ ਗਰਾਊਂਡ ਨਗਰ ਕੌਂਸਲ ਦੀ ਮਾਲਕੀ ਹੈ। ਅਸੀਂ ਸਿਰਫ ਸ਼ਹਿਰ ਦੀਆਂ ਹਿੰਦੂ ਜਥੇਬੰਦੀਆਂ ਦੀ ਜਜ਼ਬਾਤਾਂ ਦੀ ਕਦਰ ਕਰਦੇ ਹੋਏ ਕਿ ਦੁਸਹਿਰਾ ਲਾਉਣ ਵਾਸਤੇ ਕੋਈ ਥਾਂ ਨਹੀਂ ਸੀ, ਉਹ ਕੁਝ ਦਿਨਾਂ ਵਾਸਤੇ ਦੁਸਹਿਰਾ ਕਮੇਟੀ ਨੂੰ ਦਿੰਨੇ ਆ, ਬਾਕੀ ਦਿਨ ਤੇ ਪੂਰਾ ਸਾਲ ਖਾਲੀ ਰਹਿੰਦੀ ਹੈ। ਕਿਉਂ ਨਾ ਜੇ ਇਸ ਗੱਲ ਨਾਲ ਤੁਸੀਂ ਸਹਿਮਤ ਹੋ ਤੇ ਸਾਰੇ ਜਣੇ ਹੱਥ ਖੜੇ ਕਰੋ ਇੱਕ ਵਾਰੀ।
ਦੋ ਖੜੇ ਜੀ। ਹਾਂਜੀ, ਦੋ ਉਹਨਾਂ ਨੂੰ ਟਾਈਮ ਦਿਓ ਵੀ ਇੱਕ ਹਫ਼ਤਾ ਪਹਿਲਾਂ ਖਾਲੀ ਕਰ ਦੋ ਖੜੇ ਜੀ।
ਤੇ ਉਹਦੇ ਵਾਸਤੇ ਵੇਖੋ, ਜਦੋਂ ਪਾਰਕਿੰਗ ਪਿੱਛੇ ਹੋ ਗਈ ਨਾ, ਦੁਕਾਨਾਂ ਵਾਲਿਆਂ ਦਾ ਮਸਲਾ ਆਪੇ ਹੱਲ ਹੋ ਜਾਣਾ ਵਾ, ਕਿਉਂ ਵੱਧ ਤੋਂ ਵੱਧ ਮੋਟਰਸਾਈਕਲ ਕੋਈ ਲਾ ਲੂਗਾ, ਮੋਟਰਸਾਈਕਲ ਦੀ ਕੋਈ ਮੁਸ਼ਕਲ ਨਹੀਂ ਆਉਂਦੀ। ਤੇ ਇਹ ਮਸਲਾ ਹੀ ਜੇ ਮੁੱਦਾ ਹੀ ਜੇ ਸਾਡਾ ਅੱਜ ਦਾ।
ਇੱਥੇ ਵੇਖੋ, ਇਹ ਹਿੰਦੂਆਂ ਦਾ, ਹੁਣ ਹਿੰਦੂਆਂ ਦਾ ਨਹੀਂ ਸਿੱਖਾਂ ਦਾ ਵੀ, ਹਰ ਧਰਮ ਦਾ ਸਾਂਝਾ ਤਿਉਹਾਰ ਰਹਿ ਗਿਆ ਦੁਸਹਿਰਾ। ਕੁਝ ਹਿੰਦੂ ਜਥੇਬੰਦੀਆਂ ਦੇ ਆਗੂ ਵੀ ਆਏ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਵੀ ਅਗਲੀ ਮੀਟਿੰਗ ਜਿਹੜੀ ਹੈ ਨਾ, ਅਸੀਂ ਸਾਰੇ ਧਾਰਮਿਕ ਜਥੇਬੰਦੀਆਂ ਨੂੰ ਨਾਲ ਲੈ ਕੇ ਕਰਾਂਗੇ। ਇਹਦੇ ਬਾਰੇ ਇੱਕ ਮਤਾ ਪਾਤਾ ਜਾਏਗਾ। ਕਿਉਂ ਜੀ, ਇਹਦੇ ਬਾਰੇ ਇੱਕ ਮਤਾ ਪਾ ਦੇਣਾ ਸਾਰੇ ਜਥੇਬੰਦੀਆਂ ਨੂੰ, ਕੱਲ ਨੂੰ ਕੋਈ ਹਿੰਦੂ ਸਿੱਖ ਦਾ ਵਿਵਾਦ ਨਾ ਬਣਾਵੇ, ਕਿਉਂਕਿ ਸ਼ਰਾਰਤੀ ਬੰਦੇ ਜਿਹੜੇ ਹੁੰਦੇ ਆ ਨਾ, ਉਹਨਾਂ ਨੇ ਇਸ ਮੁੱਦੇ ਨੂੰ ਉਂਗਲ ਦੇਣੋਂ ਬਾਜ ਨਹੀਂ ਆਉਣਾ ਹੁੰਦਾ ਤੇ ਉਹਨੇ ਹਿੰਦੂ ਸਿੱਖ ਦਾ, ਜੇ ਹਿੰਦੂਆਂ ਦਾ ਤਿਉਹਾਰ ਆ ਜੀ, ਦੁਸਹਿਰਾ ਆ ਜੀ, ਵੇਖੋ ਇਹ ਕੋਈ ਹਿੰਦੂਆਂ ਸਿੱਖਾਂ ਦਾ ਹੁਣ ਇਹਦੇ 'ਚ ਕੋਈ ਲੋਕ ਬੜੇ ਜਾਗਰੂਕ ਹੋ ਗਏ ਨੇ, ਲੋਕਾਂ ਨੂੰ ਸਭ ਪਤਾ ਵਾ। ਲੋਕੀ ਸਾਡੇ ਹਿੰਦੂਆਂ ਦੇ ਤਿਉਹਾਰ 'ਚ ਵੀ ਵੱਧ ਚੜ੍ਹ ਕੇ ਆਉਂਦੇ, ਅਸੀਂ ਸਿੱਖਾਂ ਦੇ ਜਾਂਦੇ, ਮੁਸਲਮਾਨਾਂ ਦੇ, ਕ੍ਰਿਸਚਨਾਂ ਦੇ ਵੱਡਾ ਦਿਨ ਮਨਾਉਣ ਜਾਂਦੇ ਆ। ਇਸ ਕਰਕੇ ਇਸ ਸੋਚ ਨੂੰ ਆਪਣੀ ਦਿਮਾਗ 'ਚੋਂ ਕੱਢ ਕੇ ਸ਼ਹਿਰ ਦੀ ਬਿਹਤਰੀ ਵਾਸਤੇ ਜੋ ਹੋ ਸਕਦਾ ਅਸੀਂ ਕੰਮ ਕਰੀਏ।
ਵੇਖੋ, ਗੱਡੀਆਂ ਕਿੰਨਾ ਹੀ ਲੱਗਦੀਆਂ, ਸਾਡੇ ਸਮਾਨ ਲੈਣ ਆਉਂਦੇ ਆ, ਪਿੰਡਾਂ ਦੇ ਲੋਕੀ ਆਉਂਦੇ ਆ, ਉਹ ਸਾਈਕਲ ਤੇ ਆਉਣੇ ਨਹੀਂ। ਜ਼ਮਾਨਾ ਚੇਂਜ ਹੋ ਗਿਆ, ਠੀਕ, ਗੱਡੀਆਂ ਹਰ ਘਰ ਹੈਗੀਆਂ, ਉਹਨਾਂ ਗੱਡੀਆਂ ਲਾਉਣੀਆਂ ਕਿੱਥੇ ਆ? ਅਸੀਂ ਇੱਥੇ ਚਲਾਨ ਵੀ ਕਟਾਏ, ਜਿਹਦੀ ਦੁਕਾਨ ਅੱਗੇ ਗੱਡੀ ਲੱਗ ਜਾਂਦੀ ਆ ਉੱਥੇ ਲੜਦੇ ਵੀ ਆ, ਕਹਿੰਦੇ ਲਾਈਏ ਕਿੱਥੇ? ਅਸੀਂ ਉਹਨਾਂ ਨੂੰ ਕਿਹਾ ਕਿ ਇੱਧਰ ਪੀਡਬਲਯੂਡੀ ਦੇ ਗਰਲ ਸਕੂਲ ਦੀ ਗਰਾਊਂਡ 'ਚ ਲਾ ਦਿਓ, ਉਹ ਦੂਰ ਪੈਂਦਾ ਜੀ ਬਹੁਤ, ਗੱਲ ਵੀ ਠੀਕ ਆ। ਉਹ ਕਹਿੰਦੇ ਸਾਨੂੰ ਤੁਸੀਂ ਪਰਚੀ ਲਾ ਦਿਓ, ਅਸੀਂ ਤੁਹਾਨੂੰ ਪਾਰਕਿੰਗ ਦੇ ਦਿਓ, ਅਸੀਂ ਇੱਥੇ ਗੱਡੀ ਲਾ ਲਈਏ। ਠੀਕ ਆ, ਇਹ ਸਾਡਾ ਫਰਜ਼ ਬਣਦਾ। ਵੇਖੋ, ਜੇ ਝਗੜਾ ਮੁਕਾਉਣਾ, ਇੱਥੇ ਨਾ ਤੇ ਲੰਘਦੀ ਐਂਬੂਲੈਂਸ, ਨਾ ਲੰਘਦੀ ਸਕੂਲ ਦੀ ਗੱਡੀ। ਵੇਖੋ, ਸਾਡੇ ਘਰਾਂ ਦੇ ਵੀ ਇੱਧਰ ਸਾਡੇ ਨਿਆਣੇ ਸਾਰਾ ਕੁਝ ਸਾਰੇ ਜਾਂਦੇ ਆ ਇੱਧਰ ਹਾਣੀ। ਵੀਹ ਦੋ ਸੌ ਮੀਟਰ ਦਾ ਵਾਇਆ, ਵੀਹ ਮਿੰਟ ਲੱਗਦੇ ਜਾਂਦੇ। ਦੱਸੋ ਜੀ, ਐਮਰਜੈਂਸੀ ਜੇ ਇਹਨੂੰ ਕਹੇ ਕੀ ਕਰਾਂਗੇ?
ਪੰਜ ਸੌ
ਇਹ ਸਾਨੂੰ ਸਾਨੂੰ ਸਾਥ ਦੇਣਾ ਪੈਣਾ। ਮੇਰੀ ਨਿੱਜੀ ਵੇਖੋ, ਮੇਰੀ ਕੋਈ ਦੁਕਾਨ ਨਹੀਂ ਆ। ਦੇਖੋ, ਕਮੇਟੀ ਨੂੰ ਉਹ ਫਾਇਦਾ ਕਿਹਨੂੰ ਹੋਣਾ?
ਇਹ ਗਲਤ ਕੰਮ ਹੈ।
ਤੁਹਾਡੇ ਸ਼ਹਿਰ ਵਾਸੀ ਨੂੰ ਹੋਣਾ। ਠੀਕ ਆ, ਸਾਡੀ ਲੜਾਈ ਮੁੱਕ ਜਾਣੀ ਆ, ਸਾਡਾ ਲੋਕੀ ਲੜਦੇ ਆ ਇੱਥੇ।
ਇਸੇ ਆ ਇੱਕ ਗੱਲ ਜੀ ਛੱਬੀ ਦੀ ਪੂਰਤੀ ਆ, ਮੈਂ ਦੱਸਦਾ ਤੁਹਾਨੂੰ
ਇੱਕ ਮਿੰਟ।
ਸਾਹਿਬ।
ਇਸੇ ਥੋੜੇ ਦਿਨਾਂ ਪਹਿਲਾਂ ਇਸੇ ਲੜਾਈ ਦਾ ਝੰਜਟ ਜਿਹੜਾ ਸੀ ਉਹ ਸਾਡੇ ਗਲ ਪਿਆ ਸੀ, ਉਹਦੇ ਵਿੱਚ ਇਹ ਵੀ ਨਾਲ ਖਲੋਤਾ ਸੀ। ਉਹ ਦੋ ਵਲੇ ਜਿਹੜੇ ਸੀ ਉਧਰ ਲਾ ਕੇ ਰਾਹ ਬੰਦ ਕਰ ਦਿੱਤਾ ਗਿਆ ਸੀ, ਠੀਕ ਆ। ਐਂਬੂਲੈਂਸ ਲੰਘਣ ਨੂੰ ਥਾਂ ਨਹੀਂ, ਉਹ ਵੀ ਵਲੇ ਵਢਾ ਕੇ ਸਾਨੂੰ ਮਜਬੂਰ ਨੂੰ ਰਾਹ ਬਣਾਉਣਾ ਪਿਆ ਵੀ ਇੱਧਰਲੇ ਬੰਨੇ ਟ੍ਰੈਫਿਕ ਜਾਮ ਹੋ ਜਾਂਦੀ ਆ, ਐਂਬੂਲੈਂਸ ਵੀ ਨਹੀਂ ਲੰਘ ਸਕਦੀ, ਠੀਕ ਹੈ ਨਾ?
ਅਸੀਂ ਪੰਜ ਦਿਨ ਦੇਵਾਂਗੇ ਜੀ ਸਫਾਈ। ਖਾਲੀ ਆ, ਨਾ ਉੱਥੇ ਕੋਈ ਨਾ ਉੱਥੇ ਗਾਵਾਂ ਚਰਦੀਆਂ ਤੇ ਨਾ ਕੋਈ ਕੰਮ ਹੋਇਆ, ਵਿਹਲਾ ਥਾਂ ਆ ਉੱਥੇ। ਕਿਉਂ ਕਰ ਸੁਣੋ, ਵੇਖੋ ਠੀਕ ਆ, ਜੇ ਅਸੀਂ ਦੁਸ਼ਹਿਰਾ ਕਮੇਟੀ ਦੇ ਪ੍ਰਧਾਨ ਨਾਲ ਵੀ ਗੱਲ ਕਰ ਲੈਂਦੇ ਆ, ਠੀਕ ਹੈ, ਜੇ ਹਾਲੇ ਨਾਲ ਤੁਰਦੇ ਠੀਕ ਆ, ਨਹੀਂ ਤੇ ਅਸੀਂ ਸਾਰਾ ਸ਼ਹਿਰ ਇਕੱਠਾ ਹੋ ਕੇ ਤੁਰਾਂਗੇ, ਅਸੀਂ ਤੁਹਾਡੇ ਨਾਲ ਜੇ।
ਸਾਰੀਆਂ ਦੁਸਹਿਰਾ ਗਰਾਊਂਡ ਦੇ ਵਿੱਚ ਲੱਗਦੀਆਂ, ਉਹਦੇ ਨਾਲ ਦੁਕਾਨਦਾਰਾਂ ਨੂੰ ਬਹੁਤ ਜਿਹੜਾ ਸੁੱਖ ਹੋਏਗਾ, ਠੀਕ ਹੈ। ਤੇ ਜੇ ਉੱਥੇ ਚਾਰ ਪਰਿਵਾਰ, ਉੱਥੇ ਚਾਰ ਪਰਿਵਾਰਾਂ ਦੇ ਜੀਆਂ ਨੂੰ ਨੌਕਰੀ ਵੀ ਮਿਲ ਜਾਂਦੀ ਆ, ਤੇ ਉਹਨਾਂ ਦੇ ਘਰ ਦਾ ਸਿਸਟਮ ਚੱਲੇਗਾ।
ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਸੀਗਾ ਫਤਿਹਗੜ ਚੂੜੀਆਂ ਸ਼ਹਿਰ ਦੇ ਦੁਕਾਨਦਾਰਾਂ ਦੇ ਨਾਲ ਅਸੀਂ ਇੱਕ ਬਹੁਤ ਭਰਵੀਂ ਅਤੇ ਸਾਰਥਕ ਰੂਪ ਦੇ ਵਿੱਚ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਅਸੀਂ ਸ਼ਹਿਰ ਦੇ ਵੱਖ-ਵੱਖ ਦੁਕਾਨਦਾਰਾਂ ਅਤੇ ਕੁਝ ਧਾਰਮਿਕ ਜਥੇਬੰਦੀਆਂ ਦੇ ਵਿਚਾਰ ਲਏ ਨੇ। ਮਸਲਾ ਸੀਗਾ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਵੱਧ ਰਹੀ ਸਮੱਸਿਆ ਅਤੇ ਪ੍ਰਸ਼ਾਸਨ ਵੱਲੋਂ ਹਾਈ ਕੋਰਟ ਦੇ ਹੁਕਮਾਂ ਮੁਤਾਬਕ ਨਜਾਇਜ਼ ਇਨਕਰੋਚਮੈਂਟ ਦੇ ਖਿਲਾਫ ਕੀਤੀ ਜਾਣ ਵਾਲੀ ਕਾਰਵਾਈ ਦਾ ਕੋਈ ਹੱਲ ਕੱਢਣਾ।
ਸਾਰੇ ਸਾਥੀਆਂ ਨੇ ਬੜੇ ਵਧੀਆ ਸੁਝਾਅ ਦਿੱਤੇ ਨੇ। ਇੱਥੇ ਖੁੱਲ੍ਹ ਕੇ ਜਿਹੜੀ ਗੱਲ ਸਾਹਮਣੇ ਆਈ ਆ ਕਿ ਪ੍ਰਸ਼ਾਸਨ ਦੀਆਂ ਵੀ ਮਜਬੂਰੀਆਂ ਨੇ, ਉਹਨਾਂ ਨੂੰ ਆਪਣੇ ਹਾਈ ਕੋਰਟ ਅਤੇ ਉਚਲੇ ਅਫਸਰਾਂ ਦੀ ਹਦਾਇਤਾਂ ਦੇ ਉੱਤੇ ਕਾਰਵਾਈ ਕਰਨੀ ਪੈਂਦੀ ਹੈ। ਪਰ ਅਸੀਂ ਇਸ ਗੱਲ ਨੂੰ ਮਹਿਸੂਸ ਕੀਤਾ ਕਿ ਸਾਡਾ ਸ਼ਹਿਰ, ਸਾਡੇ ਆਪਣੇ ਪਰਿਵਾਰ ਨੇ ਦੁਕਾਨਦਾਰ ਦੁਕਾਨਦਾਰ ਅੱਗੇ ਬੜਾ ਮੰਦੀ ਦੇ ਦੌਰ ਵਿੱਚ ਚੱਲ ਰਿਹਾ, ਇਹਨਾਂ ਨੂੰ ਕਿਸੇ ਤਰ੍ਹਾਂ ਸੇਫ ਕਰਕੇ ਵਧੀਆ ਢੰਗ ਦੇ ਨਾਲ ਪ੍ਰਸ਼ਾਸਨ ਅਤੇ ਦੁਕਾਨਦਾਰਾਂ ਦਾ ਤਾਲਮੇਲ ਬਿਠਾ ਕੇ ਇਸ ਮਸਲੇ ਦਾ ਹੱਲ ਕੱਢਿਆ ਜਾਵੇ। ਇਸ ਸਬੰਧ ਦੇ ਵਿੱਚ ਅਸੀਂ ਸਾਰੇ ਦੁਕਾਨਦਾਰਾਂ ਕੋਲੋਂ, ਸਾਰੇ ਜਥੇਬੰਦੀਆਂ ਦੇ ਵੀਰਾਂ ਕੋਲੋਂ, ਸਾਡੇ ਸਾਥੀ ਨਵੀਸ਼ ਪ੍ਰਧਾਨ, ਤੇਜਵਿੰਦਰ ਸਿੰਘ ਯੂਥ ਪ੍ਰਧਾਨ, ਮਾਧਵ ਬੇਦੀ ਜੀ ਸਾਡੇ ਨਾਲ ਬੜਾ ਇਹਨਾਂ ਨੇ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੱਤਾ ਵਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਅਤੇ ਖਾਸ ਕਰਕੇ ਅਸੀਂ ਦੁਕਾਨਦਾਰ ਵੀਰਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਇਸ ਮੀਟਿੰਗ ਦੇ ਵਿੱਚ ਆਪਣੇ ਵਿਚਾਰ ਦੇਣ ਵਾਸਤੇ ਪਹੁੰਚੇ ਸਨ। ਖੁੱਲ੍ਹ ਕੇ ਗੱਲ ਸਾਹਮਣੇ ਆਈ ਹੈ ਕਿ ਪ੍ਰਸ਼ਾਸਨ ਦੇ ਨਾਲ ਬੈਠ ਕੇ ਇੱਕ ਮੀਟਿੰਗ ਕੀਤੀ ਜਾਏਗੀ, ਇੱਕ ਹੱਦਬੰਦੀ ਤੈਅ ਕਰਤੀ ਜਾਵੇਗੀ ਜਿਹਦੇ ਵਿੱਚ ਨਾ ਦੁਕਾਨਦਾਰਾਂ ਨੂੰ ਕੋਈ ਮੁਸ਼ਕਲ ਆਵੇ ਅਤੇ ਨਾ ਪ੍ਰਸ਼ਾਸਨ ਨੂੰ ਕੋਈ ਸਖਤੀ ਕਰਨੀ ਪਵੇ, ਕਿਉਂਕਿ ਜੇਕਰ ਪ੍ਰਸ਼ਾਸਨ ਦਾ ਅਤੇ ਦੁਕਾਨਦਾਰਾਂ ਦਾ ਟਕਰਾਅ ਹੁੰਦਾ ਤੇ ਨੁਕਸਾਨ ਕਿਹਦਾ? ਨੁਕਸਾਨ ਸਾਰੇ ਸਮਾਜ ਦਾ ਵਾ। ਅਸੀਂ ਸਮਾਜ ਨੂੰ ਇਸ ਨੁਕਸਾਨ ਤੋਂ ਬਚਾਉਣ ਵਾਸਤੇ ਇਸ ਮੀਟਿੰਗ ਦਾ ਆਯੋਜਨ ਕੀਤਾ ਸੀ ਤੇ ਮੈਨੂੰ ਆਸ ਆ ਕਿ ਇੱਕ ਮੀਟਿੰਗ ਥੋੜੇ ਦਿਨਾਂ ਤੱਕ ਅਸੀਂ ਹੋਰ ਕਰਾਂਗੇ, ਜਿਹੜੀ ਸ਼ਹਿਰ ਦੀ ਟ੍ਰੈਫਿਕ ਦੀ ਸਮੱਸਿਆ ਵਾ ਉਹਦਾ ਵੀ ਹੱਲ ਅਸੀਂ ਕੁਝ ਧਾਰਮਿਕ ਜਥੇਬੰਦੀਆਂ ਨੇ ਫਤਿਹਗੜ੍ਹ ਚੂੜੀਆਂ ਦੀਆਂ, ਉਹ ਟ੍ਰੈਫਿਕ ਵਾਸਤੇ ਵੀ, ਪਾਰਕਿੰਗ ਵਾਸਤੇ ਵੀ ਇੱਕ ਬੜੀ ਫਤਿਹਗੜ੍ਹ ਚੂੜੀਆਂ ਦੇ ਵਿੱਚ ਢੁਕਵੀਂ ਜਗ੍ਹਾ ਵਾ ਜਿਹਨੂੰ ਆਪਾਂ ਕਹਿੰਦੇ ਆ ਵੀ ਦੁਸਹਿਰਾ ਗਰਾਊਂਡ। ਦੁਸਹਿਰਾ ਗਰਾਊਂਡ ਦੇ ਵਿੱਚ ਇੱਕ ਅਸੀਂ ਸ਼ਹਿਰ ਵੱਲੋਂ ਮਤਾ ਪਵਾ ਕੇ ਉੱਥੇ ਪਾਰਕਿੰਗ ਬਣਾਵਾਂਗੇ ਤਾਂ ਕਿ ਜਿਹੜੀਆਂ ਬਾਹਰੋਂ ਗੱਡੀਆਂ ਆਉਂਦੀਆਂ ਨੇ ਉੱਥੇ ਪਾਰਕ ਕਰਕੇ ਅੱਗੇ ਬਾਜ਼ਾਰਾਂ ਦੇ ਵਿੱਚ ਸ਼ਾਪਿੰਗ ਕਰਨ ਆਉਣ। ਜਦੋਂ ਲੋਕੀ ਪੈਦਲ ਚੱਲ ਕੇ ਸ਼ਾਪਿੰਗ ਕਰਨ ਆਉਣਗੇ ਤਾਂ ਉਹਨਾਂ ਦੀਆਂ ਸੱਜੇ ਤੇ ਖੱਬੇ ਵਾਲੀਆਂ ਦੁਕਾਨਾਂ ਦੇ ਉੱਤੇ ਧਿਆਨ ਪਵੇਗਾ ਅਤੇ ਸਾਰੇ ਦੁਕਾਨਦਾਰ ਜਿਹੜੇ ਰੱਜ ਕੇ ਰੋਟੀ ਖਾਣਗੇ, ਕਿਉਂਕਿ ਜਿੱਥੇ ਗੱਡੀ ਲੱਗ ਜਾਂਦੀ ਹੈ ਨਾ, ਉਸ ਤੋਂ ਪਿਛਲੀਆਂ ਦੁਕਾਨਾਂ ਵਾਲੇ ਵਿਹਲੇ ਬਹਿ ਜਾਂਦੇ ਨੇ ਤੇ ਉਸ ਤੋਂ ਅਗਲੀਆਂ ਦੁਕਾਨਾਂ ਵਾਲੇ ਜਿਹੜੇ ਨੇ ਰੱਜ ਕੇ ਰੋਟੀ ਖਾਂਦੇ ਨੇ। ਅਸੀਂ ਸਾਰਿਆਂ ਦੀ ਰੋਜੀ ਰੋਟੀ ਨੂੰ ਚਲਾਉਣ ਵਾਸਤੇ ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ। ਉਮੀਦ ਕਰਦੇ ਹਾਂ ਕਿ ਸਾਰੇ ਸ਼ਹਿਰ ਵਾਲੇ ਸਾਨੂੰ ਇਸ ਕੰਮ ਦੇ ਵਿੱਚ ਸਹਿਯੋਗ ਦੇਣਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਸ਼ਹਿਰ ਹੱਸਦਾ ਵਸਦਾ ਅਤੇ ਖੁਸ਼ਹਾਲ ਰਵੇ ਅਤੇ ਸਾਰੇ ਲੋਕ ਆਪਣੀਆਂ ਆਸਾਂ ਉਮੀਦਾਂ ਦੇ ਉੱਤੇ ਖਰੇ ਉਤਰਨ।
ਅੱਜ ਸਾਡੀ ਇੱਥੇ ਦੁਕਾਨਦਾਰਾਂ ਨਾਲ ਸਾਰੇ ਦੁਕਾਨਦਾਰ ਇਕੱਠੇ ਹੋਏ, ਇੱਕ ਮੀਟਿੰਗ ਕੀਤੀ ਆ। ਮੀਟਿੰਗ ਦਾ ਮਸਲਾ ਤੁਸੀਂ ਇਹਨਾਂ ਕੋਲ ਸੁਣ ਹੀ ਲਿਆ ਕਿ ਟ੍ਰੈਫਿਕ ਦੀ ਬਹੁਤ ਪ੍ਰੋਬਲਮ ਆ ਰਹੀ ਸੀ। ਪ੍ਰਸ਼ਾਸਨ ਔਰ ਦੁਕਾਨਦਾਰਾਂ ਦਾ ਆਪਸ ਵਿੱਚ ਤਾਲਮੇਲ ਬਣਾਉਣ ਵਾਸਤੇ ਇਹ ਮੀਟਿੰਗ ਕੀਤੀ ਆ। ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਇਹ ਜੋ ਟ੍ਰੈਫਿਕ ਦਾ ਇੰਨੀ ਹੁੰਦੀ ਆ, ਉਹਦੇ ਵਾਸਤੇ ਵੀ ਅਸੀਂ ਕੋਈ ਇੰਤਜ਼ਾਮ ਕਰ ਰਹੇ ਆ। ਜਿਵੇਂ ਕਿ ਦੁਸ਼ਹਿਰਾ ਗਰਾਊਂਡ ਬਾਰੇ ਆਪਣੇ ਅ, ਨਤੀਸ਼ ਜੀ ਨੇ ਗੱਲ ਕੀਤੀ ਆ, ਜੇ ਉੱਥੇ ਗੱਡੀਆਂ ਦੀ ਪਾਰਕਿੰਗ ਹੋ ਜਾਂਦੀ ਆ ਤੇ ਸਾਨੂੰ ਬਹੁਤ ਵਧੀਆ ਦੁਕਾਨਦਾਰਾਂ ਨੂੰ ਵੀ ਇਹਦਾ ਵਧੀਆ ਨਤੀਜਾ ਮਿਲੂਗਾ। ਤੇ ਬਾਕੀ ਮੈਂ ਇਹੋ ਹੀ ਸਾਰਿਆਂ ਅੱਗੇ ਬੇਨਤੀ ਕਰਨਾ ਚਾਹੁੰਦਾ ਕਿ ਅਸੀਂ ਦੁਕਾਨਦਾਰ ਔਰ ਪ੍ਰਸ਼ਾਸਨ ਰਲ ਕੇ ਚੱਲੀਏ, ਫਿਰ ਇਹਦਾ ਮਸਲਾ ਹੱਲ ਹੋ ਜਾਏਗਾ। ਧੰਨਵਾਦ ਜੀ।
ਜਿਹੜੀ ਅੱਜ ਦੀ ਮੀਟਿੰਗ ਸੀ, ਜਿਹੜੇ ਹਾਈ ਕੋਰਟ ਦੇ ਦਿਸ਼ਾ ਨਿਰਦੇਸ਼ ਸਨ, ਜਿਹੜਾ ਇਨਕਰੋਚਮੈਂਟ ਹੋ ਰਹੀ ਆ ਸਾਰੇ ਆਪਣੇ ਪੰਜਾਬ ਦੇ ਵਿੱਚ, ਉਹਦੇ ਸੰਬੰਧ ਵਿੱਚ ਕੀਤੀ ਗਈ। ਜਿੱਦਾਂ ਕਿ ਗੁਰਦਾਸਪੁਰ ਦੇ ਵਿੱਚ, ਅਜਨਾਲਾ ਦੇ ਵਿੱਚ, ਡੇਰਾ ਬਾਬਾ ਨਾਨਕ ਇਨਕਰੋਚਮੈਂਟ ਹੋਈ ਆ, ਉਹਦੇ ਵਿੱਚ ਦੁਕਾਨਦਾਰਾਂ ਦੇ ਜਿੱਦਾਂ ਕਿ ਥੜੇ ਤੋੜੇ ਗਏ, ਟੀਨਾਂ ਵਗੈਰਾ ਜਿਹੜਾ ਤੋੜੇ ਗਈਆਂ। ਇਹਦੇ ਵਿੱਚ ਆਪਾਂ ਮੀਟਿੰਗ ਕੀਤੀ ਆ ਕਿ ਸ਼ਹਿਰ ਦੇ ਸਾਰੇ ਜਥੇਬੰਦੀਆਂ ਜਿੰਨੀਆਂ ਵੀ ਹੈਗੀਆਂ ਨੇ, ਰੈਡੀਮੇਡ ਯੂਨੀਅਨ, ਬਜਾਜੀ ਯੂਨੀਅਨ, ਕਰਿਆਨਾ ਯੂਨੀਅਨ, ਬੇਕਰੀ ਯੂਨੀਅਨ, ਸਾਰਿਆਂ ਨੂੰ ਆਪਾਂ ਬੁਲਾਇਆ ਕਿ ਵੇਖੋ, ਇਸ ਦੇ ਨਾਲ ਤੁਹਾਡਾ ਨੁਕਸਾਨ ਹੋਣਾ ਹੈ, ਜਿਹੜੇ ਚੀਜ਼ਾਂ ਨੁਕਸਾਨ ਆ ਆਪਾਂ ਉਹਨੂੰ ਉਹਨੂੰ ਪਹਿਲੋਂ ਕਰ ਲਈਏ। ਆਪਾਂ ਇਹਨਾਂ ਸਾਰਿਆਂ ਨੂੰ ਅੱਗੇ ਬੇਨਤੀ ਕੀਤੀ ਹੈ ਕਿ ਇੱਕ ਤੇ ਆਪਣੇ ਜਿਹੜੇ ਦੁਕਾਨਾਂ ਨੂੰ ਘੱਟ ਤੋਂ ਘੱਟ ਆਪਣੇ ਅੰਦਰ, ਵੱਧ ਤੋਂ ਵੱਧ ਅੰਦਰ ਕਰਕੇ ਰੱਖੀਏ, ਤਾਂ ਕਿ ਜਿਹੜਾ ਹੈ ਕਿ ਇਨਕਰੋਚਮੈਂਟ ਕਰਨ ਲਈ ਉਹਨਾਂ ਨੂੰ ਦਿੱਕਤ ਹੀ ਨਾ ਆਵੇ, ਵੀ ਇਹੋ ਜਿਹੀ ਨੌਬਤ ਹੀ ਨਾ ਆਏ ਕਿ ਵੇਖਣ ਆਣਗੇ, ਵੇਖਣਗੇ ਸਾਡਾ ਬਾਜ਼ਾਰ ਤੇ ਵੈਸੇ ਖੁੱਲਾ ਡੁੱਲਾ। ਕਿ ਇਹਨਾਂ ਚੀਜ਼ਾਂ ਦਾ ਹੱਲ ਹੋ ਜਾਊਗਾ। ਦੂਜੀ ਗੱਲ ਹੈ ਟ੍ਰੈਫਿਕ ਦੀ ਸਮੱਸਿਆ, ਕਿਉਂਕਿ ਆਪਾਂ ਜੇ ਨਵੇਂ ਬੱਸ ਸਟੈਂਡ, ਪੁਰਾਣੇ ਬੱਸ ਸਟੈਂਡ ਵੱਲ ਜਾਈਏ, ਇੱਥੇ ਟ੍ਰੈਫਿਕ ਦੀ ਬੜੀ ਸਮੱਸਿਆ ਹੈ। ਲੋਕਾਂ ਨੂੰ ਗੱਡੀਆਂ ਲਾਉਣ ਦੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਜਿੱਦਾਂ ਕਿ ਅਹ, ਸਾਡੇ ਚਾਚਾ ਜੀ ਨੇ, ਰਜੀਵ ਸੋਨੀ ਜੀ ਨੇ, ਨਵੀਸ਼ ਨੰਦਾ ਜੀ ਨੇ, ਪ੍ਰਧਾਨ ਨੇ ਦੱਸਿਆ ਕਿ ਦੁਸਹਿਰਾ ਗਰਾਊਂਡ ਦੇ ਵਿੱਚ ਪਾਰਕਿੰਗ ਦੀ ਪ੍ਰੋਵੀਜ਼ਨ ਦੀ ਕਰ ਰਹੇ ਹਾਂ ਆਪਾਂ। ਦੁਸਹਿਰਾ ਕਮੇਟੀ ਨਾਲ ਵੀ, ਬਾਕੀ ਵੀ ਜਿੰਨੀਆਂ ਧਾਰਮਿਕ ਜਥੇਬੰਦੀਆਂ ਨੇ, ਆਪਾਂ ਉਹਨਾਂ ਨਾਲ ਅਗਲੀ ਮੀਟਿੰਗ ਰੱਖਾਂਗੇ ਤੇ ਇਹਦੇ ਵਿੱਚ ਜੋ ਵੀ ਹੈ ਸ਼ਹਿਰ ਦੇ ਸਹਿਯੋਗ ਦੇ ਨਾਲ ਜੋ ਵੀ ਵਧੀਆ ਤਾਂ ਹੋਊਗਾ ਵਧੀਆ ਦਾ, ਤੇ ਆਪਾਂ ਸ਼ਹਿਰ ਦੀ ਖੁਸ਼ਹਾਲੀ ਲਈ ਇਦਾਂ ਹੀ ਕੰਮ ਕਰਦੇ ਰਹਾਂਗੇ। ਧੰਨਵਾਦ।